ਜੂਨ 22, 2025, Diljit dosanjh ਨੇ ਆਪਣੀ ਨਵੀਂ ਮੂਵੀ sardaar ji 3 ਦਾ ਟ੍ਰੇਲਰ ਲਾਂਚ ਕੀਤਾ। ਟ੍ਰੇਲਰ ਕਾਹਦਾ ਲਾਂਚ ਕੀਤਾ, ਇੱਕ ਨਵਾਂ ਪੰਗਾ ਹੀ ਲਾਂਚ ਹੋ ਗਿਆ। ਉਹਨਾਂ ਦੇ ਨਾਲ ਨੇ ਫੇਮਸ ਪਾਕਿਸਤਾਨੀ ਐਕਟਰੈਸ Hania aamir, ਹੋਰ ਵੀ ਕਈ ਪਾਕਿਸਤਾਨੀ ਐਕਟਰਸ ਇਸ ਫਿਲਮ ਦੇ ਵਿੱਚ ਕੰਮ ਕਰ ਰਹੇ ਨੇ। ਬਸ ਇੱਥੋਂ ਹੀ ਇਹ ਪੰਗਾ ਸ਼ੁਰੂ ਹੁੰਦਾ। ਇੰਡੀਆ ਦੀਆਂ ਕੁਝ ਫਿਲਮ ਬਾਡੀਜ਼, ਜਿਵੇਂ ਕਿ Federation of Western India Cine Employees and All India Cine Workers Association, Sardaar ji 3 movie ਨੂੰ ਲੈ ਕੇ ਕਾਫੀ ਗੁੱਸੇ 'ਚ ਨੇ। FWICE ਨੇ ਜੂਨ 11, 2025 ਨੂੰ Central Board of Film Certification ਨੂੰ ਲੈਟਰ ਲਿਖਿਆ ਕਿ sardaar ji 3 movie India ਦੇ ਵਿੱਚ ਨਾ ਰਿਲੀਜ਼ ਹੋਣ ਦਿੱਤੀ ਜਾਵੇ। ਉਹਨਾਂ ਦਾ ਕਹਿਣਾ ਸੀ ਕਿ ਇਹ ਇੱਕ ਐਂਟੀ ਨੈਸ਼ਨਲ ਐਕਟ ਆ। All India Cine Workers Association ਨੇ ਇੱਕ ਵੱਡੀ ਸਟੇਟਮੈਂਟ ਵੀ ਜਾਰੀ ਕੀਤੀ। ਉਹਨਾਂ ਨੇ ਕਿਹਾ ਕਿ ਸਾਰੇ ਦੇਸ਼ ਦੇ ਵਿੱਚ ਦਿਲਜੀਤ ਦਾ ਬਾਇਕਾਟ ਕੀਤਾ ਜਾਵੇ ਐਂਡ ਉਹਨਾਂ ਨੇ ਬਾਕੀ ਸਾਰੇ ਆਰਟਿਸਟ ਨੂੰ ਵੀ ਇਹ ਅਪੀਲ ਕੀਤੀ ਕਿ ਦਿਲਜੀਤ ਦਾ ਬਾਇਕਾਟ ਕਰੋ ਤੇ ਉਹਨਾਂ ਦੇ ਨਾਲ ਕੰਮ ਕਰਨਾ ਬੰਦ ਕਰੋ। ਫਿਲਮ ਦੇ ਪ੍ਰੋਡਿਊਸਰ ਗੁਣਵੀਰ ਸਿੰਘ ਸਿੱਧੂ ਨੇ ਇਹ ਕਲੈਰੀਫਾਈ ਕੀਤਾ ਕਿ ਇਹ ਸਭ ਟੈਨਸ਼ਨ ਹੋਣ ਤੋਂ ਪਹਿਲਾਂ ਹੀ ਇਹ ਫਿਲਮ ਸ਼ੂਟ ਹੋ ਚੁੱਕੀ ਸੀ।
फरवरी में शूट किया, तब सिचुएशन ठीक थी, सारा कुछ सही चल रहा था। उसके बाद तो बहुत सारी चीज़ें, बड़ी चीज़ें हमारे हाथ में नहीं है।
ਇਹ ਐਕਟਰ ਲੋਕ ਜਿਹੜੇ ਨੇ, ਇਹ ਪੋਲੀਟੀਸ਼ੀਅਨ ਨਹੀਂ ਆ। ਇਹ ਲੋਕ ਕੋਈ ਦੇਸ਼ ਦੀ ਪਾਲਿਸੀ ਨਹੀਂ ਬਣਾਉਂਦੇ। ਫਿਰ ਉਹਨਾਂ ਨੂੰ ਹੇਟ ਕਰਨ ਦਾ ਕੀ ਮਤਲਬ ਬਣਦਾ?